ਦਾਰ ਅੰਮਰਜੀਤ ਸਿੰਘ ਜੀ ਹੋਸਟਲ ਨਮਸਾਦ ਜੀ ਇਹ ਕਿ ਸਾਥ ਕੋ ਸਰੋਪਾ ਵੈਗਰੂ ਨਾ ਵੇਖੋ ਇਦਾਂ ਨਾ ਕਰੋ ਆਪਾਂ ਜਦੋਂ ਕੌਮ ਮੰਨਦੀ ਨਹੀਂ ਨਾ ਕਰੋ ਇਹ ਕਿਰਪਾ ਕਰਿਓ ਇਹ ਗਲਤੀ ਸੋਹਿਆ नमस्कार मैं सभी को अपने बहुत-बहुत शुक्रिया ये कृपा बोले सुनहोर बोलिए सोनू हर आज बिल्कुल को नाम सब बोल दो नो किस भाई सिंह साहब को सारे परिवार में मैं बराबर नहीं साहब पास नहीं सोफा सारा परिवार जैसे दान नहीं कर सकते जितने पढ़े हुए आए हैं आता आए सारे तेरी बोलता करो ਫਰਟੀ ਬਿਗੇ ਤੇ ਆ ਸਾਹਮਣੇ ਪਈ ਸਾਡੇ ਦਾ ਭਾਈ ਬੇਨਤੀ ਹੁੰਦੀ ਕਿ ਮਹਾਰਾਜ ਜੀ ਇੱਕ ਕਤਰ ਮਿਲੋ ਮੇਰੇ ਭਾਈ ਹਰ ਬਲ ਕੇ ਬੈਠੋ ਮੈਂ ਨਾ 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 ਕਿਤ ਖੋਰੀ ਹੋ ਜਾ ਨਾ ਬੋਲਿਓ ਕਿ ਕਿਤ ਖੋਰੀ ਹੋ ਜਾ ਬੋਲਿਓ ਜੀ ਸਾਹਿਬ ਨਾ ਸਿਰਫ ਨੈਸ਼ਨਲ ਦਿੱਤਾ ਬਾਕੀ ਦੂਸਰ ਆ ਭਾਈ ਬਖਸ਼ੀ ਓਕੇ ਸੰਗੋਲੀ ਤੁਸ ਜੀ ਆ ਬੋਲੋ ਤੁਸੀਂ ਬੋਲੋ ਭਾਈ ਕੁਛ ਹੀ ਸਿੱਖੋ ਲਾਗ ਜੀ ਸਿੱਖੋ ਜੀ ਉਹਨਾਂ ਦੇ ਲੋ ਬੈਠੇ ਨੇ ਉਹਨਾਂ ਦਾ ਸਰੋਪਾ ਉਹ ਹਰ ਵੇਲੇ ਇਸ ਤਰ੍ਹਾਂ ਕੋਲ ਸੋ ਮਸਤ ਬਖਸ਼ੂ ਤੇ ਬਖਸ਼ੀ ਦੀ ਜਿਹੜੇ ਭਾਈਨ ਸਿੰਘ ਜੀ ਦੇ ਭਾਂਜੇ ਹਨ ਗੁਰਸੱਗੀ ਦੀ ਹੁੰਦੀ ਹੈ ਤਾਂ ਕਿ ਬਖਸ਼ੂ ਆ ਭੈਣ ਦੇ ਬੋਲ ਸਿੰਘ ਸਾਹਿਬ ਇੱਕ ਆ ਜਿਹੜੇ ਮੇਰੇ ਫੇਸਬੁੱਕ ਪਾਰੀ ਜਾਂਦਾ ਹੈ ਉਹ ਸੋਨਿਆ

ਹਾਂ ਜੀ ਇਹ ਜ਼ਰੂਰੀ ਹੋ ਗਿਆ। ਕੋ ਨਿਹਾਲ ਸਤਿਕਾਰ ਕਿਵੇਂ ਰਹਿਣੀ ਹੈ? ਨਹੀਂ ਆ ਲਿਆ ਹੋਇਆ। ਇਹ ਸੈਂਟਰ ਯਾਤਰਾ ਦੇ ਬਜਟ ਦੇ ਦੇ ਅੱਗੇ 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 ਸਭ ਨੂੰ ਹੋਦੇ ਸ੍ਰੀ ਸਮਾਗਮ ਦੇ ਸੱਲ ਪਕੀ ਕਰ। ਆ ਸਮਾਗਮ ਦੇ ਕਿ ਮੈਂ ਸਮਝਦਾ ਵੀ ਜਿੰਨੇ ਬੰਦੇ ਇੱਥੇ ਬੈਠੇ ਹੋਏ ਸਨ ਉਹਦੇ ਪਰਿਵਾਰ ਦੇ ਬੰਦੇ ਨੂੰ ਛੱਡ ਕੇ ਸਭ ਤੋਂ ਵੱਧ 1999 ਤੋਂ ਲੈ ਕੇ 1923 ਆਖਰੀ ਤੱਕ ਮੈਂ ਉਹਨਾਂ ਦੇ ਦਰਸ਼ਨ ਕਰਦਾ ਮੈਂ ਇਤਨਾ ਮਠ ਬੋਲੜਾ ਸ਼ਾਂਤ ਸੁਭਾਅ ਵਾਲਾ ਤੇ ਕਈ ਵਾਰ ਮੈਂ ਸੋਚਦਾ ਸੀ ਵੀ ਇਹ ਕਹਿੰਦੇ ਨੇ ਖੜਕੂ ਹੈਗੇ ਬੱਬਰ ਹੈਗੇ ਤੇ ਮੈਂ ਤੇ ਇਹਨਾਂ ਵਿੱਚ ਤੇ ਕੋਈ ਗੱਲ ਇਹ ਜੀ ਵੇਖੀ ਨਹੀਂ ਔਰ ਜਿਹੜੀ ਸੇਵਾ ਉਹਨਾਂ ਨੇ ਉੱਥੇ ਰਹਿ ਕੇ ਸਿੱਖੌਂਦੀ ਕੀਤੀ ਹੈ ਆਉਣ ਵਾਲੇ ਇਤਿਹਾਸ ਦੇ ਵਿੱਚ ਉਹਨਾਂ ਦੀ ਇਹ ਕੁਰਬਾਨੀ ਸੁਨਾਰੇ ਅੱਖਰਾਂ ਵਿੱਚ ਲਿਖੀ ਜਾਏਗੀ ਸੁਨਾਰੇ ਅੱਖਰਾਂ ਵਿੱਚ ਲਿਖੀ ਜਾਏਗੀ ਅੱਜ ਇਹ ਗੱਲ ਮੈਂ ਕਹਿ ਤੋ ਗੁਰੇ ਨਹੀਂ ਕਰਾਂਗਾ ਕਿ ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਅੱਜ ਜਿਹੜੇ ਟੱਠੇ ਸਨ ਉਹਨਾਂ ਨੂੰ ਦੁਬਾਰਾ ਸੇਵਾ ਕਰਕੇ ਬਣਾਇਆ ਜਾ ਰਿਹਾ ਹੈ ਇਹ ਸਾਰੀ ਬਦੌਲਤ ਭਾਈ ਵਿਦਾਵਾ ਸਿੰਘ ਤੇ ਮਹਿਰ ਸਿੰਘ ਸੀ ਤੇ ਉਹਨਾਂ ਦੀ ਟੀਮ ਸੀ ਇਹ ਪਾਕਿਸਤਾਨ ਸਿੱਖ ਗੁਰਦੁਆਰਾ ਪੰਦੋ ਕਮੇਟੀ ਨੂੰ ਬਣਾਉਣ ਚ ਇਹਨਾਂ ਦਾ ਪੂਰਾ ਖਾਨ ਸੀ ਭਾਵੇਂ ਉਸ ਵਕਤ ਵਿਰੋਧ ਹੋਇਆ ਸੀ ਪਰ ਮੈਂ ਗੱਲ ਕਹਿ ਸਕਦਾ ਕਿ ਅੱਜ ਅਸੀਂ ਪਾਕਿਸਤਾਨ ਸਰਕਾਰ ਕੋਲੋਂ ਪੁੱਛ ਸਕਦੇ ਹਾਂ ਵੀ ਸਾਡਾ ਫਲਾਣਾ ਗੁਰਦੁਆਰਾ ਕਿੱਥੇ ਨਿਸਤ ਨਿਬੂਧ ਹੋਇਆ ਤੇ ਉਹਦੀ ਕਿਸ ਨੂੰ ਹੋਇਆ ਸੀ ਅੱਜ ਉਹਦੀ ਜਗ੍ਹਾ ਕਿੱਥੇ ਹੈ ਜੇ ਨਾ ਬਣੀ ਹੁੰਦੀ ਤੇ ਅਸੀਂ ਕਿਸ ਕੋਲ ਜਵਾਬ ਲੈਣਾ ਸੀ ਇਸ ਵਾਸਤੇ ਉਹਨਾਂ ਦੀਆਂ ਬੜੀਆਂ ਕੁਰਬਾਨੀਆਂ ਹੈਗੀਆਂ ਪਰ ਇੱਕ ਗੱਲ ਮੈਂ ਕਹਿ ਸਕਦਾ ਜਦ ਸਿੰਘ ਸਾਹਿਬ ਗਿਆਨੀ ਕੁਲਦੀਪ ਸਿਹਰਾਨ ਨੂੰ ਕਿਹਾ ਗਿਆ ਵੀ ਸਰਪਾ ਪਾਓ ਤੇ ਇੱਕ ਬੰਦਾ ਉੱਠਿਆ ਉਹ ਕਹਿੰਦਾ ਜੀ ਇਹ ਨਹੀਂ ਪਾ ਸਕਦਾ ਮੈਂ ਸਖਸ ਤਰਾਜ ਕਰਦਾ ਹਾਂ ਤਾਂ ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਦਾ ਕੀ ਨਾ ਇਹਦਾ ਤੁਸੀਂ ਅਗਰ ਦੋ ਟੱਕੇ ਵੀ ਨਹੀਂ ਹੋ ਸਿੱਖ ਕੌਮ ਦੇ ਵਿੱਚ ਜਿਹੜੇ ਗੱਲ ਕਰਦੇ ਪਿਓ ਤੇ ਜਿਹਨੂੰ ਜੱਜੇਦਾਰ ਸਾਹਿਬ ਜੀ ਤੂੰ ਇੱਕ ਕੱਲਾ ਬੰਦਾ ਕੌਣ ਹੁੰਦਾ ਉਸ ਨੂੰ ਰੋਕਣਾ ਲਾ ਜੀ ਇਹ ਖਾਲੀ ਜੱਜੇਦਾਰ ਸਾਹਿਬ ਦੀ ਦੀ ਗੱਲ ਨਹੀਂ ਕੀਤੀ ਉਸ ਜਿਸ ਨੇ ਪਰਵਾਹ ਨੋ ਪੈਣੇ ਸੀ ਜਿਹਦੀਆਂ ਬੜੀਆਂ ਕੁਰਬਾਨੀਆਂ ਸਨ ਬੜੀਆਂ ਕੁਰਬਾਨੀਆਂ ਦਾ ਕੋਈ ਹਿਸਾਬ ਹੀ ਨਹੀਂ ਸੀ ਇਹ ਉਸ ਸ਼ਖਸ ਦੇ ਵੀ ਇਹਨਾਂ ਨੇ ਬੇਇੱਜ਼ਤੀ ਕੀਤੀ ਹੈ

ਜਿਹੜਾ ਵਕਫ ਬੋਰਡ ਹਿੰਦੁਸਤਾਨ ਦਾ ਹੈ ਇਹਨਾਂ ਨੇ ਕਾਨੂੰਨ ਬਦਲ ਕੇ ਉਹ ਜ਼ਮੀਨਾਂ ਆਪਣੀਆਂ ਕਰਨੀਆਂ ਚਾਹੁੰਦੇ ਹਨ ਯਾਦ ਨੂੰ ਕਮਜ਼ੋਰ ਕਰਨਾ ਚਾਹੁੰਦੇ ਹਨ ਜਾਂ ਡਰਾ ਕੇ ਰੱਖਣਾ ਚਾਹੁੰਦੇ ਹਨ ਜਿਹੜੀਆਂ ਸਾਡੀਆਂ ਅਰਬਾਂ ਪਈਆਂ ਜ਼ਮੀਨਾਂ ਪਾਕਿਸਤਾਨ 'ਚ ਪਈਆਂ ਉਹਦਾ ਕੌਣ ਜਮਾਰੀ ਛੁਕੇਗਾ ਉਹ ਕਹਣਗੇ ਹਿੰਦੁਸਤਾਨ ਦੀ ਸਰਕਾਰ ਸਾਡੀ ਮੁਸਲਮਾਨਾਂ ਦੀਆਂ ਜ਼ਮੀਨਾਂ ਖਾ ਗਿਆ ਅਸੀਂ ਇਹਨਾਂ ਦੀ ਖਾਜਾਂ ਇਹ ਸਵਾਸਤੇ ਇਹ ਕਾਨੂੰਨ ਬੜਾ ਸਖਤ ਹੋਇਆ ਮੈਨੂੰ ਇਸ ਗੱਲ ਦੇ ਖੁਸ਼ੀ ਹੋਈ ਹੈ ਕਿ ਪੰਜਾਬ ਦੀਆਂ ਦੋਵਾਂ ਪਾਰਟੀਆਂ ਨੇ ਪਾਰਲੀਮੈਂਟ 'ਚ ਬਹੁਤ ਅੱਛਾ ਬੋਲਿਆ ਹੈ ਖਾਸ ਤੌਰ ਤੇ ਭਾਵੇਂ 4 ਮਿੰਟ ਦਾ ਹੀ ਲਫਜ਼ ਮਿਲਿਆ ਸੀ ਹਰ ਸਮਝਤ ਕਰ ਨੂੰ ਬਾਕਸੀ ਜਾਨ ਵੈਰੀ ਵਲ ਵੈਰੀ ਵਲ ਦਿੱਤ ਕੋ ਹਲੂ ਦਿਹਾਣਾ ਦੇਖ ਕਿਵੇਂ ਦੇਖ ਦਿੱਤਾ ਕਿਸ ਨੇ ਵਿਰੋਧ ਕੀਤਾ ਪੱਲੂ ਦਿਹਾਣਾ ਇਹ ਤੋਂ ਹੋਇਆ ਕਿ ਉਹ ਉਹਨਾਂ ਨੇ ਕਿਹਾ ਵਾ नहीं। नहीं। थी। कि ਉਹਨਾਂ ਨੇ ਹਰ ਚੀਜ਼ ਕੋ ਚੱਲਾ ਹੋਈ ਹੈ ਜਿਹੜਾ ਨਾ ਦੇਖ ਸਕਦਾ। ਕੱਲ ਤੱਕ ਸਾਹਿਬ ਨੂੰ ਮੰਗ ਬਤਾ ਵੀ ਕਮੇਟੀ ਨੇ ਕਮੇਟੀ ਜਿਹੜੀ ਬਣਾਈ ਹੈ ਉਹਨੇ ਕੋਈ ਵਿਰੋਧ ਹੋਇਆ ਉਸ ਕਮੇਟੀ ਦਾ ਜਦੋਂ ਉਸ ਕਮੇਟੀ ਦਾ ਆ ਨਹੀਂ ਭਰਾਉਦਾ। ਮੈਂ ਇੱਥੇ ਖੜਾ ਹੋ ਕੇ ਕਹਿ ਰਿਹਾ ਆ ਜਗ੍ਹਾ ਤੇ ਉਹਨਾਂ ਨੇ ਕਦ ਕਹਿ ਕੇ ਪੰਜਵੀਂ ਅਮਰੀਕਾ ਕਮੇਟੀ ਇਹ ਭਰਤੀ ਕਰੇਗੀ। ਉਹਨਾਂ ਨੇ ਸੱਤਵੀਂ ਅਮਰੀਕਾ ਕਮੇਟੀ ਦਾ ਨਾਮ ਲਿਆ ਤੇ ਉਹਨੇ ਸਾਰੀ ਭਰਤੀ ਦੀ ਨਿਗਰਾਨੀ ਕਰਨੀ ਸੀ ਕਿ ਠੀਕ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ। ਹਰ ਇੱਕ ਸ਼ਖਸ ਦੇ ਇੱਕ ਕਮੇਟੀ ਕੋਈ ਨਿਸ਼ਾਨਾ ਲਾ ਕੰਮ ਨਹੀਂ ਸਾਰਾ ਗੰਦਾ ਸਰਕਾਰ ਨੂੰ ਉਹ ਬਿਨਾਂ ਕਿਸੇ ਪਾਰਟਿਸਟ ਜਿਹਨੂੰ ਸਕੂਟੀ ਦੀ ਲੋੜ ਹੈ ਉਹਨੂੰ ਸਕੂਟੀ ਦੇਣੀ ਚਾਹੀਦੀ ਹੈ ਵਾਪਸ ਹੀ ਲੈ ਜਾਣਾ ਹੈ